ਸਾਹਿਬ ਕਹਿੰਦੇ ਨੇ, ਧੁਨ ਮੇ ਧਿਆਨ, ਧਿਆਨ ਮੇ ਜਾਣਿਆ, ਗੁਰਮੁਖ ਅਕਥ ਕਹਾਣੀ। ਧੁਨ ਦੇ ਵਿੱਚ ਧਿਆਨ ਜੋੜਨਾ, ਉਹ ਧੁਨ ਵਾਹਿਗੁਰੂ, ਇਹ ਧੁਨ ਹੈ ਨਾ, ਇਹਦੇ 'ਚ ਧਿਆਨ ਜੋੜਨਾ ਹੈ। ਤੇ ਧੁਨ ਦਾ ਤੇ ਕੋਈ ਨਾ ਰੰਗ ਨਾ ਰੂਪ, ਆਵਾਜ਼ ਦਾ ਤੇ ਕੋਈ ਰੰਗ ਰੂਪ ਨਹੀਂ, ਕੋਈ ਚੱਕਰ ਚਿੰਨ੍ਹ ਨਹੀਂ ਹੈ। ਤੁਹਾਡੇ ਵਿੱਚ ਜਿਹੜੇ ਕੋਈ ਇਸ ਮਾਰਗ ਦੇ ਪਾਂਧੀ ਹੋਣਗੇ, ਥੋੜਾ ਬਹੁਤ ਕਰਦੇ ਹੋਣਗੇ, ਸ਼ਾਇਦ ਉਹਨਾਂ ਦੇ ਪੱਲੇ ਕੁਝ ਪਵੇ। ਬਾਕੀਆਂ ਲਈ ਇਹ ਸਿੱਲ ਅਲੂਣੀ ਚਟਣੀ ਹੈ। ਧੁਨ ਮੇ ਧਿਆਨ, ਇਕਾਗਰਤਾ ਬਖਸ਼ਣੀ, ਧੁਨ ਮੇ ਧਿਆਨ, ਧਿਆਨ ਮੇ ਜਾਣਿਆ, ਗੁਰਮੁਖ ਅਕਥ ਕਹਾਣੀ। ਧੁਨ ਦੇ ਵਿੱਚ ਧਿਆਨ ਜੋੜਨਾ ਹੈ, ਸ਼ਬਦ ਦੇ ਵਿੱਚ ਸੁਰਤ ਜੋੜਨੀ ਹੈ। ਤੇ ਧੁਨ ਦਾ ਨਾ ਕੋਈ ਰੰਗ ਨਾ ਕੋਈ ਰੂਪ, ਕਿਸ ਤਰ੍ਹਾਂ ਧਿਆਨ ਜੋੜੀਏ?